ਉੱਥੇ ਕਾਬਜ਼ੇ ਨੂੰ ਲੈ ਕੇ ਪੋਲਸ ਵੱਲੋਂ 2 ਦਿਨ ਪਹਿਲਾਂ ਉੱਥੇ ਤੜਕੇ ਤੜਕੇ ਵੱਡੇ ਪੱਦਰ ਦੇ ਉੱਤੇ ਅੰਦਰ ਬਾੜ ਕੇ ਮਰਿਆਦਾ ਦਾ ਉਲੰਘਣ ਕਰਕੇ ਉੱਥੇ ਫਾਇਰਿੰਗ ਵੀ ਕੀਤੀ ਜਿਹਦੇ ਨਾਲ ਬਹੁਤ ਸਾਰੀ ਸੰਗਤ ਕਿਉਂਕਿ ਪ੍ਰਕਾਸ਼ ਦਿਹਾੜਾ ਪ੍ਰਕਾਸ਼ ਗੁਰਪੁਰਬ ਆ ਰਿਹਾ ਸੀ ਤੇ ਮਨਾਂ ਚ ਟੈਰਰ ਵੀ ਪਿਆ ਉਹ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤਖਤ ਸ੍ਰੀ ਅਕਾਲ ਤਖਤ ਵੱਲੋਂ ਆਦੇਸ਼ ਹੋਇਆ ਕਿ ਤੁਸੀਂ ਇੱਕ ਕਮੇਟੀ ਬਣਾ ਕੇ ਇਸ ਮਾਮਲੇ ਦੀ ਸਾਰੀ ਜਾਂਚ ਕਰੋ ਉਹ ਪੰਜ ਮੈਂਬਰੀ ਜਿਹੜੀ ਕਮੇਟੀ ਸੀ ਉਨੇ ਸਾਰੀ ਗੰਭੀਰਤਾ ਦੇ ਨਾਲ 15 16 ਦਿਨ ਲਾ ਕੇ ਸਾਰਿਆਂ ਨੂੰ ਕਨਸਰਨ ਜਿਹੜੇ ਉਹਦੇ ਵਿੱਚ ਸਿਗੇ ਉਹਨਾਂ ਸਾਰਿਆਂ ਨਾਲ ਸੰਪਰਕ ਕੀਤਾ इवन ਸਾਰੇ ਤਹਿਸੀਲਦਾਰ ਤੱਕ ਜਿੰਨੇ ਵੀ ਸਿਗੇ ਸਾਰਿਆਂ ਨਾਲ ਡੀਸੀ ਕਪੂਰਥਲਾ ਸਾਹਿਬ ਐਸਐਸਪੀ ਕਪੂਰਥਲਾ ਸਾਹਿਬ ਉਹਨਾਂ ਸਾਰਿਆਂ ਨਾਲ ਸੰਪਰਕ ਕਰਕੇ ਸਾਰਿਆਂ ਦੇ ਪੱਖ ਸੁਣ ਕੇ ਤੇ ਜਿਹੜੇ ਕੋ ਜੇਲ੍ਹਾਂ ਚ ਬੈਠੇ ਸੀ ਜਾਂ ਬਾਬਾ ਬਲਵੀਰ ਸਿੰਘ ਜੀ ਮੁਖੀ 96 ਕਰੋੜੀ ਉਹਨਾਂ ਦਾ ਵੀ ਪੱਖ ਜਿਹੜੇ ਆਮ ਲੋਕ ਸੀ ਉਹਨਾਂ ਦਾ ਵੀ ਪੱਖ ਸਾਰਾ ਸੁਣ ਕੇ ਉਹ ਕਮੇਟੀ ਨੇ ਰਿਪੋਰਟ ਜਿਹੜੀ ਇੱਥੇ ਭੇਜੀ ਸੀ ਤੇ ਐਗਜ਼ੀਕਟਿਵ ਦੇ ਵਿੱਚ ਉਹ ਬੈਠ ਕੇ ਡਿਸਕਸ ਹੋਈ ਸੀ ਪਿਛਲੇ ਚ ਅੱਜ ਫਾਰਮਲ ਤੌਰ ਤੇ ਐਗਜ਼ੀਕਟਿਵ ਦੇ ਅਹੁਦੇਦਾਰ ਸਹਿਬਾਨਾਂ ਦੀ ਮੀਟਿੰਗ ਹੋਈ ਤੇ ਉਹ ਰਿਪੋਰਟ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਈ ਸੀ ਤੇ ਸਿੰਘ ਸਾਹਿਬ ਨੇ ਉਸ ਰਿਪੋਰਟ ਦੇ ਆਧਾਰ ਤੇ ਆਪਣਾ ਇੱਕ ਫੈਸਲਾ ਦਿੱਤਾ ਸੀ ਕਿ ਇਹ ਸਾਰੇ ਲਈ ਧਾਰਮਿਕ ਅਵਗਿਆ ਦਾ ਭਗਵਾਨ ਤਾਂ ਮਾਨ ਸਿੱਧੇ ਤੌਰ ਤੇ ਬਤੌਰ ਹੋਮ ਮਨਿਸਟਰ ਜਿਹੜਾ ਆ ਉਹ ਜ਼ਿੰਮੇਵਾਰ ਆ ਉਹ ਤੋਂ ਬਾਅਦ ਫਿਰ ਅੱਜ ਇਹ ਸਾਡੀ ਇੱਥੇ ਬੈਠ ਕੇ ਮੀਟਿੰਗ ਹੋਈ ਏ ਤੇ ਸਾਰਾ ਵਿਚਾਰ ਵੀ ਕੀਤਾ ਗਿਆ ਕਿ ਇੱਕ ਮੁੱਖ ਮੰਤਰੀ ਤੇ ਦੂਜੇ ਹੋਮ ਮਿਨਿਸਟਰ ਦਾ ਵਿਭਾਗ ਹੋਣ ਕਰਕੇ ਅੱਜ ਤੱਕ ਸਰਕਾਰ ਦਾ ਚੁੱਪ ਰਹਿਣਾ ਇੱਕ ਸੈੱਟ ਬਣਾ ਕੇ ਉਹ ਸੈੱਟ ਦਾ ਗਾਹਾਂ ਕੋਈ ਨਾਂ ਕਰਨਾ ਕਰਾਉਣਾ ਤੇ ਐਡਮਿਨਿਸਟ੍ਰੇਸ਼ਨ ਉਹ ਸਾਰੀ ਚੁੱਪ ਰਹਿਣ ਦਾ ਉਹਦੇ ਪਿੱਛੇ ਕੀ ਕਾਰਨ ਹੈ ਇਹ ਤਾਂ ਸਰਕਾਰ ਹੀ ਜਾਣਦੀ ਆ ਸੋ ਸ਼ੋਮਣੀ ਕਮੇਟੀ ਦੀ ਉਸ ਕਮੇਟੀ ਵੱਲੋਂ ਇਹ ਸਾਰੀ ਘੋਕ ਡੰਗਾਈ ਨਾ ਕਰਕੇ ਇਹ ਆਦੇਸ਼ ਹੋਇਆ ਸੀ ਅੱਜ ਅਸੀਂ ਬੈਠ ਕੇ ਸਾਰੀ ਮੀਟਿੰਗ ਕੀਤੀ ਆ ਅੱਜ ਜਿਹੜਾ ਇੱਕ ਫੈਸਲਾ ਉਹ ਐਗਜ਼ੈਕਟਿਵ ਨੇ ਸਾਰੇ ਸਰ ਸੰਮਤੀ ਨਾਲ ਇਹ ਕੀਤਾ ਕਿ ਪਹਿਲੀ ਤਰੀਕ ਨੂੰ 12 ਵਜੇ ਇੱਥੇ ਜਨਰਲ ਹਾਊਸ ਸ਼ਿਵਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਜਿਹੜੀ ਆ ਉਹ ਕਾਲ ਕੀਤੀ ਗਈ ਆ ਜਿਹਦੇ ਵਿੱਚ ਇਹ ਸਾਰਾ ਮਾਮਲਾ ਸਾਰੀਆਂ ਰਿਪੋਰਟਾਂ ਜਿਹੜੀਆਂ ਛਪੀਆਂ ਸੰਗਤਾਂ ਤੱਕ ਵੀ ਤੇ ਮੈਂਬਰ ਸਾਹਿਬਾਨ ਤੱਕ ਵੀ ਇਹ ਸਾਰੀਆਂ ਛਾਪ ਕੇ ਪਹੁੰਚਾਈਆਂ ਜਾਣਗੀਆਂ ਤੇ ਆਮ ਸੰਗਤ ਜਿਹੜੀ ਆ ਉਹਨਾਂ ਨੂੰ ਵੀ ਤੇ ਸਾਡੇ ਪ੍ਰਚਾਰਕ ਵੀ ਪਿੰਡਾਂ-ਪਿੰਡਾਂ ਦੇ ਵਿੱਚ ਇਹ ਜਿਹੜੀ ਰਿਪੋਰਟ ਆ ਉਹ ਛਾਪ ਕੇ ਦੇਣਗੇ ਕਿਉਂਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜਵਾਬ ਮੰਗਦੀਆਂ ਪਰ ਜਵਾਬ ਅਜੇ ਦਿੱਤੇ ਨਹੀਂ ਜਾ ਰਹੇ ਜਿਹੜੇ ਕੱਲ ਦੇ ਸਮੇਂ ਦੇ ਵਿੱਚ ਪਿਛਲੇ 20 ਚੁੱਕੇ ਸਮੇਂ ਦੇ ਵਿੱਚ ਸਵਾਲ ਉਠਾਉਂਦੇ ਸੀ ਅੱਜ ਉਹ ਆਪ ਸਵਾਲਾਂ ਦੇ ਕੇਦੇ ਚ ਆ ਗਏ ਪਰ ਸਵਾਲ ਉੱਥੇ ਦੇ ਉੱਥੇ ਖੜੇ ਆ ਸੋ ਇਸ ਕਰਕੇ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਪਹਿਲੇ ਤਰੀਕ ਨੂੰ 12 ਵਜੇ ਜਨਰਲ ਹਾਊਸ ਦੀ ਮੀਟਿੰਗ ਦੇ ਵਿੱਚ ਇਹ ਵਿਸਥਾਰ ਦੇ ਨਾਲ ਸਾਰੇ ਮੈਂਬਰ ਸਹਿਬਾਨ ਆਪਣੀਆਂ ਰਾਵਾਵਾਂ ਦੇਣਗੇ ਰਿਪੋਰਟ ਉਹਨਾਂ ਤੱਕ ਪਹੁੰਚਾ ਦਿੱਤੀ ਜਾਊਗੀ ਆਮ ਸੰਗਤਾਂ ਤੱਕ ਵੀ ਪਹੁੰਚਾ ਦਿੱਤੀ ਜਾਊਗੀ ਉਹ ਤੋਂ ਇਲਾਵਾ ਕਿਉਂਕਿ ਕਾਲ ਦਾ ਇੱਕ ਪਰਸੋਂ ਦਾ ਮੁੱਦਾ ਇੱਕ ਜਿਹੜਾ ਬਹੁਤ ਵੱਡਾ ਆ ਜਿਹੜਾ ਪੀੜਾ ਵੀ ਦੇ ਰਿਹਾ ਸਿੱਖਾਂ ਨੂੰ ਉਹ ਸਿਗਾ ਬੰਦੀ ਸਿੰਘਾਂ ਦੀ ਰਿਹਾਈ ਜਿਹਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੁੱਲਰ ਇਹ ਜਾਦੀ ਸਰਕਾਰ ਬਣੀ ਆ ਮੇਰਾ ਖਿਆਲ ਆ ਤਿੰਨ ਵਾਰੀ ਉਹਨਾਂ ਦੀ ਫਾਈਲ ਉੱਥੇ ਗਈ ਉਹ ਕੇਜਰੀ ਵੀ ਆ ਸਾਹਿਬ ਨੇ ਪੈਂਡਿੰਗ ਕਰਦੇ ਰਹੇ ਉਹਦੇ ਤੇ ਕੋਈ ਡਿਸੀਜਨ ਨਹੀਂ ਲਿਆ ਤੇ ਆਲਟੀਮੇਟਲੀ ਹੁਣ ਪਾਰਸੋਂ ਜਿਹੜੀ ਉਹ ਉਹਨਾਂ ਦੀ ਪਰਮਾਨੈਂਟ ਰਿਹਾਈ ਜਿਹੜੀ ਹੋਣੀ ਸੀ ਉਦੋਂ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਤੇ ਮੈਂ ਸਮਝਦਾ ਬੜੀ ਵੱਡੀ ਬੇਇਨਸਾਫੀ ਆ ਪੰਜਾਬ ਦੀ ਸਰਕਾਰ ਸੁੱਤੀ ਪਈ ਆ ਜਿਹੜੀ ਪੰਜਾਬ ਦੇ ਵਿੱਚ ਰਾਜ ਕਰ ਰਹੀ ਪਾਰਟੀ ਤੇ ਬੇਇਨਸਾਫੀ ਦੇ ਖਿਲਾਫ ਨਹੀਂ ਬੋਲ ਰਹੇ ਬੇਇਨਸਾਫੀ ਕੀ ਆ ਪਹਿਲੀ ਤਾਂ ਬੇਇਨਸਾਫੀ ਇਹ ਆ ਕਿ ਉਹ ਆਪਣੇ ਜਿੰਨੀ ਉਹਨਾਂ ਨੂੰ ਕੈਦ ਹੋਈ ਸੀ ਉਸ ਤੋਂ ਵੱਧ ਉਹ ਕੈਦ ਜਿਹੜੀ ਉਹ ਕੱਟ ਚੁੱਕੇ ਆ। ਔਰ ਦੂਜੀ ਬੇਇਨਸਾਫੀ ਇਹ ਆ ਕਿ ਸੈਂਟਰ ਸਰਕਾਰ ਦੀ ਨੋਟੀਫਿਕੇਸ਼ਨ ਵੀ ਹੋ ਚੁੱਕੀ ਆ। ਇਹ 9 ਮੈਂਬਰ ਸਿਗੇ ਜਿਨ੍ਹਾਂ ਦੇ ਵਿੱਚ ਬੰਦੀ ਸਿੰਘ ਜਿਹਨਾਂ ਜੋ 6 ਜਿਹੜੇ ਉਹ ਕੁਝ ਉਦਾਂ ਆ ਗਏ ਕੁਝ ਪਰਮਾਨੈਂਟ ਬੇਲ ਤੇ ਆਏ ਆ। ਉਹ ਪਰਮਾਨੈਂਟ ਬੇਲ ਵੀ ਕੀ ਹੁੰਦੀ ਆ ਵੀ ਜਦੋਂ ਮਰਜ਼ੀ ਸੱਦ ਲੈਣ। ਤੇ ਇਹ ਤਿੰਨ ਰਹਿ ਗਏ ਸੀ ਜਿਨ੍ਹਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਨੂੰ ਉਮਰਕੈਰ ਚ ਬਦਲਣਾ ਭਾਈ ਗੁਰਦੇਵ ਗਰਦੀਪ ਸਿੰਘ ਜੀ ਖਹਿੜਾ ਤੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਪੋਲਰ ਤੇ ਮੈਂ ਪੁੱਛਦਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਰਾਤ ਸਰਤਾ ਜ਼ਿਲ੍ਹੇ ਤੁਸੀਂ ਪ੍ਰਾਪਤ ਕੀਤੀ ਉਦੋਂ ਬੜਬੜੇ ਆ ਕੇਜਰੀਵਾਲ ਸਾਹਿਬ ਦੀ ਵੀ ਵੀਡੀਓ ਚੱਲ ਰਹੀ ਆ ਪੇ ਕਿਵੇਂ ਝੂਠੇ ਸਾਹ ਦੇ ਮਸਲੇ ਦੇ ਉੱਤੇ ਕੀ ਕੁਝ ਬੋਲ ਰਹੇ ਆ ਤੇ ਅੱਜ ਫਿਰ ਹੁਣ ਸੌਂਗਾ ਤੁਸੀਂ ਅੱਜ ਬੇਨਸਾਪੀ ਅੱਜ ਤੁਸੀਂ ਸਰਕਾਰ ਨਹੀਂ ਗੇ ਜਿਹੜੇ ਕੱਲ ਤੱਕ ਸਰਕਾਰਾਂ ਤੋਂ ਆਸ ਰੱਖਦੇ ਸੀ ਅੱਜ ਤਾਂ ਤੁਸੀਂ ਸੱਤਾ ਦੇ ਵਿੱਚ ਆ ਤੇ ਜੇ ਭੁੱਲਰ ਸਾਹਿਬ ਵਰਗੇ ਵੀ ਜਿਹਦੀ ਪਟੀਸ਼ਨ ਨੂੰ ਅਸੈਪਟ ਕਰਨ ਲਈ ਬਹੁਤ ਵੱਡੇ ਕਾਰਨ ਆ ਉਹ ਸਾਰੇ ਕਾਰਨ ਛਿੱਕੇ ਟੰਕ ਕੇ ਤੇ ਅੱਜ ਆਪਾਂ ਰਾਜ ਸੱਤਾ ਦਾ ਸੁੱਖ ਮਾਣ ਰਹੇ ਕਿਸੇ ਦੇ ਕੰਨੋਂ ਕੰਨੀ ਈਵਨ ਮੈਂ ਤਾਂ ਮੈਂ ਇਹ ਵੀ ਕੰਡੈਮਨ ਕਰਦਾ ਕਿਸੇ ਦੀ ਜਮੀਰ ਹੀ ਨਹੀਂ ਜਾਗੀ 92 ਐਮਐਲਏ ਤੇ ਕੈਬਨਿਟ ਦੇ ਕਿੰਨੇ ਵਜੀਰ ਆ ਹੈ ਕਿਸੇ ਦੀ ਜ਼ਮੀਰ ਜਾਗੀ ਪੇ ਕਹਿਣ ਪੇ ਨਹੀਂ ਜੀ ਇਹ ਸ਼ਰਤ ਹੋਣੀ ਚਾਹੀਦੀ ਸੀ ਇਹ ਹਾਲ ਆ ਅੱਜ ਇਸ ਸਰਕਾਰ ਦਾ ਤੇ ਕੇਜਰੀਵਾਲ ਸਾਹਿਬ ਇਹਨਾਂ ਦੇ ਨੈਸ਼ਨਲ ਪ੍ਰੈਜ਼ੀਡੈਂਟ ਆ ਤੇ ਉਹ ਚੁੱਪ ਕਰਕੇ ਕੱਲ ਕੀ ਸਫਾਈ ਦੇ ਰਹੇ ਜੀ ਉਹਦੇ 6 ਮੈਂਬਰੀ ਸੀ ਉਹ ਚ 7 ਮੈਂਬਰੀ ਸੀ ਹੁਣ ਲੋਕਾਂ ਨੇ ਤੁਹਾਡੀਆਂ ਸਫਾਈਆਂ ਨਹੀਂ ਸੁਣਨੀਆਂ ਤੁਸੀਂ ਸਫਾਈਆਂ ਦੇ ਦੇ ਕੇ ਕੰਡੈਮ ਕਰ ਕਰਕੇ ਦੂਸਰਿਆਂ ਨੂੰ ਰਾਜ ਸੱਤਾ ਦੇ ਵਿੱਚ ਆ ਗਏ ਆ ਹੁਣ ਤਾਂ ਲੋਕ ਇਨਸਾਫ ਮੰਗਦੇ ਆ ਸਫਾਈ ਨਹੀਂ ਮੰਗਦੇ ਸੋ ਇਹ ਬਹੁਤ ਭੈੜੀ ਅਸੀਂ ਅੱਜ ਇਹਨੂੰ ਸਟ੍ਰਾਂਗਲੀ ਕੰਡੈਮ ਕਰਦੇ ਆ ਸਰਕਾਰ ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਚਲੋ ਇਹ ਪੰਜਾਬ ਦੀ ਸਰਕਾਰ ਨੇ ਤਾਂ ਜੋ ਕੀਤਾ ਕੀਤਾ ਤੁਹਾਡੀ ਨੋਟੀਫਿਕੇਸ਼ਨ ਮੁਤਾਬਕ ਤੁਸੀਂ ਬੜੀ ਕਲੀਅਰ ਗੱਲ ਕੀਤੀ ਹੋ ਆ ਤੁਸੀਂ ਇਹ ਤਿੰਨੇ ਕੇਸ ਜਿਹੜੇ ਆ ਪ੍ਰਾਇੋਰਟੀ ਤੇ ਚੱਕੋ ਤੇ ਇਹ ਭੁੱਲਰ ਸਾਹਿਬ ਵਾਲੀ ਜਿਹੜੀ ਆ ਰਿਹਾਈ ਦਾ ਰਾਹ ਪਧਰਾ ਹੋ ਸਕੇ ਇੱਕ ਸਭ ਤੋਂ ਜਿਹੜੀ ਵੱਡੀ ਗੱਲ ਆ ਮੈਂ ਤੁਹਾਨੂੰ ਜੇ ਵੀਡੀਓ ਚ ਦਿਖਾ ਦੇ ਸਕਦਾ ਮੈਨੂੰ ਜਿਹੜੀ ਕਿਸੇ ਨੇ ਭੇਜੀ ਆ ਕੇਜਰੀਵਾਲ ਸਾਹਿਬ ਤੇ ਭਗਵਾਨ ਤਮਾਨ ਜੀ ਖੜੇ ਆ ਨਾਲ ਇੱਕ ਦੋ ਹੋਰ ਇਹਨਾਂ ਦੇ ਖੜੇ ਉਸ ਵੇਲੇ ਦੇ ਤੇ ਕਹਿ ਰਹੇ ਜੀ ਪੇਪਰ ਗਾੜੀ ਤੇ ਬਹਿਬਲ ਕਲਾਂ ਦਾ ਅਨਸਾਫ਼ 24 ਘੰਟਿਆਂ ਚ ਕਰਾਂਗੇ ਸਾਨੂੰ ਰਾਜ ਸੱਤਾ ਦਿਓ ਚੱਕ ਕੇ ਅੰਦਰ ਸਿੱਟਾਂਗੇ ਤੇ ਸ਼ਰਮ ਵਾਲੀ ਗੱਲ ਆ ਪੌਣੇ 2 ਸਾਲ ਦੇ ਵਿੱਚ ਜਿਹੜਾ ਇਹ ਕੇਸ ਜਿਨ੍ਹਾਂ ਤੇ ਅਠਾਂ ਤੇ ਪਾਇਆ ਗਿਆ ਉਹਨਾਂ ਅਠਾਂ ਦੇ ਵਿੱਚ ਰਾਮ ਰਹੀਮ ਵੀ ਵਿੱਚ ਆ ਤੇ ਉਹਦਾ ਹੋ ਕੀ ਰਿਹਾ ਮੈਂ ਕੱਲ ਵੀ ਕਿਹਾ ਸੀ ਕਿ ਕੁਝ ਸਾਡੇ ਫੌਜਦਾਰੀ ਦੇ ਵਿੱਚ ਜ਼ਿਲੇ ਕੋਈ ਆਪੀਸੀ ਦੇ ਪ੍ਰੋਵੀਜ਼ਨ ਹੁੰਦੇ ਉਹਨਾਂ ਦੇ ਵਿੱਚ ਸਾਨੂੰ ਸੈਂਕਸ਼ਨ ਦੀ ਲੋੜ ਹੁੰਦੀ ਹੈ ਜਿੱਦਾਂ ਪੁਲਿਸ ਅਧਿਕਾਰੀ ਨੂੰ ਕਿਸੇ ਨੂੰ ਤੁਸੀਂ ਕੇਸ ਚਲਾਉਣਾ ਕੋਈ ਦੀ ਸੈਂਕਸ਼ਨ ਦੀ ਲੋੜ ਆ ਐਵੇਂ ਸਾਡਾ ਮੁੱਖ ਮੰਤਰੀ ਹੋਰ ਉਹਨਾਂ ਦੀ ਸੈਂਕਸ਼ਨ ਦੀ ਲੋੜ ਆ ਕੋਈ ਅਫੈਂਸ ਆਪੀਸੀ ਦੇ ਐਸੇ ਆ ਜਿਨ੍ਹਾਂ ਦੇ ਵਿੱਚ ਸਾਨੂੰ ਸੈਂਕਸ਼ਨ ਦੀ ਲੋਡ ਹੁੰਦੀ ਆ ਉਹਦੇ ਵਿੱਚ ਦੇ ਦੋਸ਼ ਧਰੇ ਹੋ ਧਰੋ ਦੇ 124 153 A ਜਾਂ UAPA ਥੱਲੇ ਆਪਣਾ ਇਹਨਾਂ ਦੀ ਸੈਂਕਸ਼ਨ ਲੋਡ ਹੁੰਦੀ ਕੁਝ ਤਾਂ ਸੈਂਟਰ ਸਰਕਾਰ ਦੀ ਹੋਮ ਮਿਨਿਸਟਰੀ ਦਿੱਤੀ ਆ UAPA ਥੱਲੇ ਤੇ 124 153 A 295 A ਸੈਂਟਰ ਨਹੀਂ ਇਹ ਪੰਜਾਬ ਦੀ ਸਰਕਾਰ ਜੇ ਸਰਕਾਰ ਦੇ ਉਹਦੀ ਜੂਰਿਸਡਿਕਸ਼ਨ ਦੇ ਵਿੱਚ ਇਹ ਪਰਚੇ ਦਰਜ ਹੋਏ ਆ ਤੇ ਕੱਲ ਇਹ ਗੱਲ ਸਾਹਮਣੇ ਆ ਗਈ ਕਿ ਪੌਣੇ 2 ਸਾਲ ਦੇ ਵਿੱਚ ਇਹਦੀ ਸੈਂਕਸ਼ਨ ਹੀ ਨਹੀਂ ਦਿੱਤੀ ਗਈ। ਕਿਹੜੀ ਚੋਰ ਖੇਡ ਜਿਹੜੀ ਚੋਰੀ ਵਾਲੇ ਦਰਵਾਜ਼ੇ ਵਿੱਚ ਹੀ ਖੇਡੀ ਜਾ ਰਹੀ ਆ ਕਿ ਐਡੀ ਸਰਕਾਰ ਨਕਮੀ ਹੋ ਗਈ। ਹੋਮ ਮਿਨਿਸਟਰ ਇਹਦੇ ਲਈ ਵੀ ਜ਼ਿੰਮੇਵਾਰ ਆ। ਤੇ ਕਿਉਂ ਇਹ ਇੰਨੀ ਰਿਲੈਕਸੇਸ਼ਨ ਕਿਉਂ ਦਿੱਤੀ ਜਾ ਰਹੀ ਆ? ਸੋ ਇਹ ਅੱਜ ਸਾਡੇ 4-5 ਮੁੱਦੇ ਸਿਗੇ ਬੇਸਿਕ ਤੌਰ ਦੇ ਉੱਤੇ ਜਿਨ੍ਹਾਂ ਲਈ ਇਹ ਮੀਟਿੰਗ ਸੱਦੀ ਗਈ ਸੀ। ਮੈਂ ਕੌਮ ਨੂੰ ਵੀ ਸਮੁੱਚੀ ਨੂੰ ਬੇਨਤੀ ਕਰਦਾ ਇੱਕ ਸੁਰਤਾ ਦੇ ਵਿੱਚ ਹੋਈਏ ਅਸੀਂ ਲੜੀਏ ਝਗੜੀਏ ਆਪੋ ਵਿੱਚ ਧੜੇ ਵਖਰੇ ਆ ਪਰ ਇੱਕ ਗੱਲ ਤਾਂ ਆਪਾਂ ਸਾਰੇ ਤੈਅ ਕਰੀਏ ਕਿ ਜੇ ਗੁਰੂ ਘਰਾਂ ਦੇ ਵਿੱਚ ਗੋਲੀ ਚੱਲੇ ਤੇ ਉਹਦੇ ਲਈ ਜ਼ਿੰਮੇਵਾਰ ਵੀ ਕਾਲ ਤਖਤ ਵੱਲੋਂ ਕਰ ਦਿੱਤਾ ਜਾਵੇ ਇਹਨੂੰ ਆਪਾਂ ਏਵੇਂ ਨਾ ਲਈਏ ਸਮੁੱਚੀ ਕੌਮ ਦੀ ਗੱਲ ਆ ਸਿਧਾਂਤਾਂ ਦੀ ਗੱਲ ਆ ਭਈ ਅਕਸਰ ਗੋਲੀਆਂ ਤਾਂ ਉਹੋ ਹੀ ਆ ਜੇ ਜਿਹੜੀਆਂ ਹੋਰ ਥਾਂ ਵੀ ਕਿਤੇ ਚਲੀਆਂ ਜੇ ਸਾਚਖੰਡ ਸ਼੍ਰੀ ਦਰਬਾਰ ਸਾਹਿਬ ਜਾਂ ਤੋਪਾਂ ਟੈਂਕਾਂ ਚੱਲੀਆਂ ਸੀ ਤੇ ਇਹ ਉਦੋਂ ਮੰਨ ਲਓ ਵੀ ਹੁਣ ਆਪਾਂ ਹਾਲਾਤ ਕਿਵੇਂ ਦੇ ਆ ਇਹਨਾਂ ਹਾਲਾਤਾਂ ਦੇ ਵਿੱਚ ਵੀ ਕੋਈ ਮੋੜੇ ਝਗੜਾ ਕਰਨ ਵਾਲਾ ਨਹੀਂ ਕੋਈ ਮੋੜੇ ਹੋਰ ਕੋਈ ਨਹੀਂ ਹੋ ਰਿਹਾ ਤੇ ਉੱਥੇ ਵੀ ਆਪਾਂ ਗੋਲੀਆਂ ਚਲਾ ਚਲਾ ਕੇ ਤੇ ਆਪਾਂ ਅਮਨ ਦਾ ਇੱਕ ਲਾ ਕੇ ਤੇ ਆਪਾਂ ਉਹਦੇ ਵਿੱਚ ਉਹਨੂੰ ਜਸਟੀਫਾਈ ਇਹ ਜਸਟੀਫਿਕੇਸ਼ਨ ਜਿਹੜੀ ਆ ਹੁਣ ਲੋਕਾਂ ਨੇ ਤੁਹਾਡੀ ਚੱਲਣੀ ਨਹੀਂ ਚਾਹੇ ਸੈੱਟ ਬਣਾ ਲਓ ਚਾਹੇ ਕੁਝ ਹੋਰ ਬਣਾ ਲਓ ਕੱਲ ਤੱਕ ਤੁਸੀਂ ਕਹਿੰਦੇ ਜੀ ਸਿੱਟ ਬਣਾ ਕੇ ਇਨਸਾਫ ਚ ਦੇਰੀ ਕੀਤੀ ਜਾਂਦੀ ਆ ਤੇ ਹੁਣ ਕਿਹੜੇ ਇਨਸਾਫ ਦੇ ਵਿੱਚ ਦੇਰੀ ਹੋ ਰਹੀ ਆ ਸੋ ਸਾਡੀ ਅੱਜ ਸਾਰੀ ਐਗਜ਼ੀਕਟਿਵ ਦੇ ਮੈਂਬਰ ਸਾਹਿਬਾਨ ਉਧੇਦਾਰ ਸਾਹਿਬਾਨ ਆਏ ਸਿਗੇ ਇਹ ਬੈਠ ਕੇ ਅੱਜ ਫੈਸਲੇ ਹੋਏ ਆ ਤੇ ਮੈਂ ਸਮਝਦਾ ਕਿ ਇਹ ਸਰਕਾਰ ਭੁੱਲਰ ਸਾਹਿਬ ਆਲੇ ਮਸਲੇ ਤੇ ਬੁਰੀ ਤਰ੍ਹਾਂ ਫੇਲ ਹੋਈ ਆ ਬੰਨਦੀ ਰਿਹਾਈ ਵੀ ਨਹੀਂ ਦੇ ਸਕੇ ਤੇ ਬੜ ਬੜੇ ਜੇ ਮੈਂ ਪਿੱਛੇ ਨੂੰ ਜਾਵਾਂ 14 ਤੋਂ 14 ਤੋਂ ਅੱਗੇ ਵੀ 19 20 ਤੱਕ ਜੇ ਇਹਨਾਂ ਦੇ ਕਿਤੇ ਤੁਸੀਂ ਬੋਲ ਕੱਢ ਲਓ ਇਹਨਾਂ ਦੀਆਂ ਕੈਸਡਾਂ ਕੱਢ ਲਓ ਤੇ ਬੰਦੇ ਨੂੰ ਆਪਣੇ ਆਪ ਦੇ ਵਿੱਚ ਫਿਰ ਇੱਕ ਸ਼ਰਮ ਮਹਿਸੂਸ ਹੁੰਦੀ ਆ ਕਿ ਉਦੋਂ ਕੀ ਸੂਰਤ ਤਸਵੀਰਤ ਸੀ ਤੇ ਅੱਜ ਕੀ ਸੂਰਤ ਤਸਵੀਰਤ ਆ ਸੋ ਮੇਰਾ ਕਹਿਣ ਤੋਂ ਭਾਵ ਹਰ ਕਥਾਂ ਤੋਂ ਇਹ ਭਾਵੇਂ ਅਦਰバイ ਸਰਕਾਰ ਉਧਰੋਂ ਫੇਲ ਹੋਈ ਪਰ ਉਹ ਸਾਡੇ ਮੁੱਦੇ ਨਹੀਂ ਸਾਡੇ ਕੇਵਲ ਦਾ ਕੇਵਲ ਧਾਰਮਿਕ ਮੁੱਦੇ ਤੇ ਬੰਦੀ ਸਿੰਘਾਂ ਦੇ ਮੁੱਦੇ ਆ ਤੇ ਰਾਮ ਰਹੀਮ ਵਾਲਾ ਮਸਲਾ ਸੀ ਸੋ ਮੈਂ ਸਮਝਦਾ ਹਰਿਆਣੇ ਦੀ ਸਰਕਾਰ ਉਹ ਵੀ ਹੁਣ ਇੱਕ ਬੜਾ ਵੱਡਾ ਮਜ਼ਾਕ ਹੀ ਲੈ ਰਹੀ ਕਾਨੂੰਨ ਨੂੰ ਜਿਹਦੇ ਵਿੱਚ ਵੱਡੇ ਪੱਦਰ ਦੇ ਉੱਤੇ ਮੈਨੂੰ ਕੱਲ ਸ਼ਾਇਦ ਦੱਸਣ ਮੈਂ ਗਲਤ ਨਾ ਹੋਵਾਂ ਮੈਂ ਕਿਉਂਕਿ ਕਨਫਰਮ ਨਹੀਂ 200 ਦੇ ਕਿੰਨੇ ਦਿਨ ਇੱਕ ਸਾਲ ਦੇ ਵਿੱਚ ਪਰੋਲ ਦੇ ਨਿਕਲ ਗਏ ਤੇ ਮੈਂ ਤਾਂ ਸਮਝਦਾ ਵੀ ਫਿਰ ਪਰੋਲ ਦੀ بجائے ਉਹਦੇ ਘਰੇ ਜਿਹੜਾ ਆ ਉਹਨੂੰ ਆਪਣੇ ਬੰਦੀਖਾਨਾ ਜਾ ਡਿਕਲੇਅਰ ਕਰ ਦਿਓ ਜਿਹਦਾ ਪੁਰਾਣੇ ਵੇਲੇ ਕਰਦੇ ਸੀ ਤੇ ਉੱਥੇ ਆਪਣਾ ਆਰਾਮ ਨਾ ਰਹੀ ਜਾਵੇ ਤੇ ਫੇਰ ਪਰੋਲ ਵਾਲਾ ਜਿਹੜਾ ਸਾਂਖਨ ਸਾਬ ਤੇ ਆ ਖਾਤਮੇ ਕਰ ਦਿਓ ਜੇ ਉਹਨਾਂ ਦੇ ਪਰੋਲ ਸਾਲ ਚ ਚਾਰ ਬਾਰੀ ਛੇ ਬਾਰੀ ਐਮੈਂਡਮੈਂਟਾਂ ਵੀ ਹੋ ਗਈਆਂ ਐਕਟ ਦੇ ਵਿੱਚ ਇਹਨਾਂ ਮੈਨੂਅਲ ਚ ਵੀ ਐਮੈਂਡਮੈਂਟਾਂ ਹੋ ਗਈਆਂ ਤੇ ਜੇ ਸਿੱਖਾਂ ਦੀ ਵਾਰ ਨੂੰ ਆਉਂਦੀ ਆ ਫੇਰ ਆਪਾਂ ਚੁੱਪ ਕਰ ਜਾਂਦੇ ਆ ਇਹ ਅਨਸਾਫ਼ ਇੱਕ ਪਾਸੜ ਨਹੀਂ ਚਾਹੀਦਾ ਦੂਸਰਾ ਭਾਵੇਂ ਅੱਜ ਦਾ ਨਹੀਂ ਸੀ ਮੁੱਦਾ ਪਰ ਅੱਜ ਅਸੀਂ ਇਹ ਵੀ ਬੈਠ ਕੇ ਡਿਸਕਸ ਕੀਤਾ ਇਹ ਮੁੱਦਾ ਸੀ ਅੱਜ ਦਾ ਸਾਡਾ ਸਿਵਲਤਾ ਕੇਵਲ ਅਕਾਲ ਤਖਤ ਦੀ ਜਿਹੜੀ ਡਾਇਰੈਕਸ਼ਨ ਹੋਈ ਉਹਦੇ ਤੱਕ ਪਰ ਮੈਂ ਤੁਹਾਡੇ মিডিਆ ਰਾਹੀਂ ਸਮੁੱਚੇ ਤੌਰ ਤੇ ਸਿੱਖ ਪੰਥ ਨੂੰ ਸਾਰੇ ਨੂੰ ਬੇਨਤੀ ਕਰਦਾ ਤੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ ਨੂੰ ਚਾਹੇ ਕਿਸੇ ਵੀ ਧੜੇ ਦੇ ਨਾਲ ਸੰਬੰਧਿਤ ਹੋਣ 28 ਫਰਵਰੀ ਵੋਟਾਂ ਬਣਾਉਣ ਦੀ ਆਖਰੀ ਤਰੀਕ ਹੈ ਆ ਤੇ ਵੋਟਾਂ ਬਹੁਤ ਘੱਟ ਬਣੀਆਂ ਮੈਂ ਆਪਦੇ ਹਲਕੇ 'ਚ ਵੀ ਦੇਖਦਾ ਇਹਦੇ ਵਿੱਚ ਤੇਜ਼ੀ ਲਿਆਓ ਕਿਉਂਕਿ ਇਹ ਖਾਲਸਾ ਪੰਥ ਦੀ ਪਾਰਲੀਮੈਂਟ ਦੀ ਚੋਣ ਹੋਣੀ ਆ ਤੇ ਜੇ ਇਹਦੇ ਵਿੱਚ ਵੀ ਆਪਾਂ ਪਛੜ ਗਏ ਜੇ ਵੋਟਾਂ ਨਾ ਬਣੀਆਂ ਤਾਂ ਫੇਰ ਵੋਟਾਂ ਗਾਹਾਂ ਇਲੈਕਸ਼ਨ ਆ ਜਾਣੀਆਂ ਇਹਦੇ ਵਿੱਚ ਵੀ ਮੇਰੇ ਕੋਲ ਗੋਪਤ ਰਿਪੋਰਟਾਂ ਆਈਆਂ ਕਿ ਕੁਸ ਭੈਟ ਹੋ ਰਿਹਾ ਬਹੁਤ ਵੱਡੇ ਪੱਧਰ ਤੇ ਅੱਜ ਤੱਕ ਕਾਂਗਰਸ ਸਰਕਾਰ ਕਰਦੀ ਸੀ ਪਰ ਸਿੱਧੇ ਨਹੀਂ ਸੀ ਕਰਦੀ ਪਿੱਛੇ ਨੂੰ ਮੁੜ ਜਾਂਦੇ ਸੀ ਕਿਉਂਕਿ ਉਹਨਾਂ ਨੇ ਦੇਖ ਲਿਆ ਸੀ ਕਿ ਇਹਦੇ ਵਿੱਚੋਂ ਕੁਛ ਨਹੀਂ ਨਿਕਲਣਾ ਪਰ ਅੱਜ ਕਸਪੈਟ ਸਰਕਾਰ ਸਿੱਧੇ ਤੌਰ ਤੇ ਜੋਰ ਨਾ ਲੱਗ ਪਈ ਆ ਇਸ ਕਰਕੇ ਮੈਂਬਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਸਮਝਣ ਸਮੁੱਚੇ ਮੈਦਾ ਸ਼ੋਮਣੀ ਅਕਾਲੀ ਦਲ ਨੂੰ ਵੀ ਅਪੀਲ ਕਰੂੰਗਾ ਕਿ ਤੁਹਾਡੇ ਹਲਕਾ ਇੰਚਾਰਜ ਆ ਤੁਹਾਡੇ ਕੋਲ ਪਾਰਟੀ ਕੈਡਰ ਆ ਬਹੁਤ ਵੱਡਾ ਸਮੂਚਿਆਂ ਨੂੰ ਉਹਨਾਂ ਨੂੰ ਵੀ ਹਦਾਇਤ ਕਰੋ ਕਿ ਬਾਅਦ ਤੋਂ ਬਾਅਦ ਜਿਹੜੀਆਂ ਆ ਆਪਣੇ ਆਪਣੇ ਹਲਕੇ ਦੀਆਂ ਜਿਹੜੀਆਂ ਆ ਉਹ ਵੋਟਾਂ ਬਣਾਉਣ ਤਾਂ ਕਿ ਵੋਟਾਂ ਬਣ ਜਾਣ ਫੇ ਜਦੋਂ ਇਲੈਕਸ਼ਨ ਆਊਗੀ ਉਦੋਂ ਸਾਰੇ ਆਪਣਾ ਆਪਣਾ ਜਿਹੜਾ ਆ ਉਹ ਦੇਖ ਲੈਣਗੇ ਸੋ ਮੈਂ ਜਿੰਨੇ ਸਿੱਖ ਪੰਥ ਦੇ ਜਿਹੜੇ ਆਪਣੇ ਆਪ ਨੂੰ ਸਿੱਖ ਪੰਥ ਦੇ ਵਿੱਚ ਸਿੱਖ ਪੰਥ ਤੋਂ ਕਹਿਣ ਤੋਂ ਭਾਵ ਜਿਹੜੇ ਸਿੱਖਾਂ ਦੇ ਘਰ ਵਿੱਚ ਜਨਮ ਤੇ ਆਪਣੇ ਆਪ ਨੂੰ ਉਹਨਾਂ ਨੂੰ ਗੁਰੂ ਸਾਹਿਬ ਨੇ ਕਿਰਪਾ ਕੀਤੀ ਸਿੱਖਿਆ ਉਹ ਸਾਰੇ ਟੱਬਰਾਂ ਦੀਆਂ ਵੀ ਤੇ ਆਪਣੀਆਂ ਵੀ ਉਹ ਵੱਧ ਤੋਂ ਵੱਧ ਵੋਟਾਂ ਬਣਾ ਕੇ ਇਹ ਰਜਿਸਟ੍ਰੇਸ਼ਨ ਕਰਾਉਣ ਸੋ ਇੰਨੇ ਬੇਨਤੀ ਕਰਕੇ ਤੁਹਾਡਾ ਧੰਨਵਾਦ ਫਿਰ ਅੱਜ ਮੇਨ ਕਿਉਂਕਿ ਮੁੱਦਾ ਸਾਡਾ ਸੀ ਅਕਾਲ ਤਖਤ ਸਾਹਿਬ ਵਾਲੀ ਉਹ ਜਿਹੜੀ ਰਿਪੋਰਟ ਭੇਜੀ ਸੀ ਤੇ ਪਹਿਲੇ ਤਰੀਕ ਨੂੰ ਇਹ ਜਨਰਲ ਇਲਾਸ ਜਿਹੜਾ ਆ ਤੇਜ ਸਿੰਘ ਸਮੁੰਦਰੀ ਹਾਲ ਚ 12 ਵਜੇ 12 ਵਜੇ ਉਹ ਉਥੇ ਉਹ ਹੋਊਗਾ ਆਰੰਭ ਸੋ ਇੰਨਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾਲੀ ਦਲ ਵੀ ਪਹਿਲੀ ਤਰੀਕ ਨੂੰ ਆਪਣੀ ਇੱਕ ਮੁਹਿੰਮ ਜਿਹੜਾ ਪੰਜਾਬ ਬਚਾਓ ਸ਼ੁਰੂ ਕਰਨ ਲੱਗੇ ਉਹ ਚਲੋ ਆਪਣੇ ਤੌਰ ਤੇ ਉਹਨਾਂ ਨੇ ਕਰਨੀਆਂ ਉਹ ਪਰ ਅਸੀਂ ਤਾਂ ਜਰਨਲ ਹਾਊਸ ਦੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਦੀ ਮੀਟਿੰਗ ਸਰਦੀ ਹੈ ਪ੍ਰਧਾਨ ਜੀ 1 ਪਹਿਲੀ ਜੂਨ 2015 ਨੂੰ ਸਰੂਪ ਚੋਰੀ ਹੁੰਦਾ 12 ਅਕਤੂਬਰ ਨੂੰ 2015 ਨੂੰ ਅੰਗ ਕਿਹੜੇ ਨੇ ਖਿਲਾਰੇ ਜਾਂਦੇ ਨੇ ਉਹ ਸੰਗਤਾਂ ਦਾ ਵਿਰੋਧ ਹੁੰਦਾ ਦੋ ਸਿੰਘ 14 ਅਕਤੂਬਰ ਨੂੰ ਸ਼ਹੀਦ ਹੋ ਜਾਂਦੇ ਨੇ ਸ਼੍ਰੋਮਣੀ ਕਮੇਟੀ 1.10 ਲੱਖ ਰੁਪਏ ਦਿੰਦੀ ਹੈ ਉਹ ਵੀ ਉਹ ਪੰਥ ਦੇ ਨੇ ਪਰ ਗੋਲੀ ਚਲਾਣ ਵਾਲਾ ਜੇ ਅੱਜ ਗ੍ਰਹਿਭਾਗ ਮੁੱਖ ਮੰਤਰੀ ਦੋਸ਼ੀ ਹੈ ਤੇ ਉਸ ਟਾਈਮ ਦੇ ਵੀ ਉਹੋ ਦੋਸ਼ੀ ਸੀ ਉਹ ਵੀ 16 ਅਕਤੂਬਰ ਨੂੰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਤੇ ਜਿਹੜੇ ਬੰਦੇ ਸੀ ਨਜ਼ਾਇਜ਼ ਉਸ ਧਰਮ ਦੇ ਬੇਨਤੀ ਬੇਨਤੀ ਹੁਣ ਬੇਨਤੀ ਹੁਣ ਬੇਨਤੀ ਮਿੰਟ ਛੱਡਿਆ ਵੀ ਗਿਆ ਬੇਨਤੀ ਸੁਣ ਲਓਗੇ ਹੁਣ ਬੇਨਤੀ ਸੁਣ ਲਓਗੇ ਬੇਨਤੀ ਸੁਣ ਲਓਗੇ ਹੁਣ ਬੇਨਤੀ ਸੁਣ ਲਓਗੇ ਬੇਨਤੀ ਸੁਣ ਲਓਗੇ ਬੇਨਤੀ ਸੁਣ ਲਓਗੇ ਉਹ ਸਾਰਾ ਸਿੱਟਾ ਬਣ ਬਣ ਕੇ ਸਾਰੀਆਂ ਰਿਪੋਰਟਾਂ ਕੋਰਟ 'ਚ ਚਲਾਨ ਜਾ ਚੁੱਕਾ ਉਹਦੇ ਵਿੱਚ ਕੌਣ ਹੈਗਾ ਹੈ ਉੱਤਰਦਾਇਕ ਉਹ ਸਾਰਾ ਸਿਸਟਮ ਹੋ ਚੁੱਕਾ ਇਹ ਮੈਂ ਮੌਜੂਦਾ ਦੀ ਗੱਲ ਕਰਦਾ ਉਹ ਜਿਹੜਾ ਅਸੀਂ 15 ਵਾਲਾ ਉਹ ਤੁਹਾਡੇ ਸਾਹਮਣੇ ਤੁਸੀਂ ਮੇਰੇ ਤੋਂ ਬਾਧਰ ਜਾਣਦੇ ਪਰ ਅੱਜ ਮੇਰੀ ਬੇਨਤੀ ਸੁਣ ਲੈ ਮੈਂ ਬੰਦ ਉਹ ਸਾਰੇ ਦਾ ਸਾਰਾ ਸਰਕਾਰਾਂ ਦੀਆਂ ਕਮੇਟੀਆਂ ਬਣ-ਬਣ ਕੇ ਪੁਲਿਸ ਦੀਆਂ ਸਿਟਾਂ ਬਣ-ਬਣ ਕੇ ਸਾਰਾ ਮਸਲਾ ਕੋਰਟ ਦੇ ਚਲੇ ਗਿਆ ਹੁਣ ਤੁਹਾਨੂੰ ਨਹੀਂ ਕੋਈ ਅਧਿਕਾਰ ਹੁੰਦਾ ਹੁਣ ਕੋਰਟ ਨੇ ਉਹਦਾ ਡਿਸਾਈਡ ਕਰਨਾ ਫੇਰ ਕੋਰਟ ਕਿਹਨੂੰ ਦੋਸ਼ੀ ਮੰਨਦੀ ਹੈ ਉਹ ਤਾਂ ਆਲਰੇਡੀ ਹੋ ਚੁੱਕਾ ਇਹ ਦੱਸਦੀ ਹੁਣ ਅੱਜ ਜਿਹੜੀ ਆ ਕਾਂਡ ਬਤ ਰਹੀ ਦੀ ਮੈਂ ਗੱਲ ਕਰਦਾ ਹੁਣ 15 ਨਹੀਂ ਹੁਣ 23 24 ਆ ਗਈ ਤੁਸੀਂ ਵੀ ਥੋੜਾ ਜਿਹਾ ਮੋਰ ਨੂੰ ਪਤੋ ਉਹਦਾ ਜਿਹੜਾ ਸਗਾ ਉਹਦਾ ਜਿੰਨੀਆਂ ਜਿਹੜੇ ਵੀ ਕੋ ਦੋਚੀ ਸੀਗੇ ਉਹ ਸਾਰੇ ਦੋਚੀ ਕਟਾਰੇ ਦੇ ਵਿੱਚ ਖੜੇ ਕਰ ਦਿੱਤੇ ਉਹਨਾਂ ਨੇ ਤੇ ਉਹ ਕਾਨੂੰਨ ਦਾ ਆ ਜਿਹੜੇ ਕਾਨੂੰਨ ਦਾ ਫੈਸਲਾ ਹੋ ਜਾਊਗਾ ਫਿਰ ਤੁਹਾਡੇ ਸਵਾਲਾਂ ਦਾ ਵੀ ਜਵਾਬ ਦੇ ਦੇਣਗੇ ਹਾਂਜੀ ਬਾਬਾ ਬਲਬੀਰ ਸਿੰਘ ਬਣਾ ਨੇ ਨਕਾਰ ਦਿੱਤਾ ਬਾਬਾ ਬਲਬੀਰ ਸਿੰਘ ਬਣਾ ਨੇ ਉਹਨਾਂ ਨੇ ਕੱਲ ਤਾਂ ਕੇ ਸੈਲ ਦੇ ਜ਼ਥੇਦਾਰ ਸਾਹਿਬ ਨੂੰ ਦੁਬਾਰਾ ਕਮੇਟੀ ਬਣਾ ਕੇ ਜਾਂਚ ਕਰਾਉਣ ਲਈ ਕਿਹਾ ਜੀ ਮੇਰੇ ਨਾਲ ਵੀ ਬਾਬਾ ਬਲਬੀਰ ਸਿੰਘ ਬੈਠ ਚੁੱਕੇ ਆ ਹਾਂਜੀ ਜਿਹੜੇ ਧਾਰ ਸਾਹਿਬ ਨੇ ਮਿਲ ਚੁੱਕੇ ਆ ਨਕਾਰੀਆਂ ਨਹੀਂ ਕੋਈ ਵੀ ਉਹ ਕਹਿੰਦੇ ਜੀ ਮੇਰਾ ਪੱਖ ਕੋਕੇ ਗੁਰਦੁਆਰਾ ਮੇਰੇ ਕਬਜ਼ੇ ਚ ਸਗਾ ਉਹਨਾਂ ਦਾ ਇਹ ਆ ਸਾਡਾ ਸਿਰਫ ਇਹ ਨਹੀਂ ਗਾ ਵੀ ਉਥੇ ਕਬਜ਼ੇ ਚ ਕੌਣ ਸੀ ਸਮਝ ਲੈਣੇ ਗੱਲ ਸਾਡਾ ਸਿਰਫ ਇਹ ਕਿ ਆ ਵੀ ਉਥੇ ਗੋਲੀ ਕਿਹਦੇ ਕਹੇ ਦੇ ਚੱਲੀ ਅੰਦਰ ਅਵਗਿਆ ਹੋਈ ਤਾਂ ਕਿਉਂ ਹੋਈ ਤੇ ਪੁਲਿਸ ਅੰਦਰ ਗਈ ਤਾਂ ਕਿਉਂ ਗਈ ਸਾਡੇ ਦਾ ਤਿੰਨ ਤਿੰਨ ਸਵਾਲ ਵੱਡੇ ਆ ਵੀ ਧਾਰਮਿਕ ਬਗਿਆ ਹੋਈ ਉਥੇ ਕੀ ਆ ਬਾਬਾ ਜੀ ਦਾ ਸਤਕਾਰ ਜੋ ਗਿਆ ਸ਼ੋਮਨੀ ਕਮੇਟੀ ਦੇ ਉਹ ਵੀ ਹਿੱਸਾ ਆ ਇੱਕ ਉਹਨਾਂ ਨੇ ਵੀ ਸੁਣ ਲਾਂਗੇ ਤੇ ਕੋਈ ਦਿੱਕਤ ਨਹੀਂ ਪਰ ਰਿਪੋਰਟ ਜਿਹੜੀ ਅਕਾਲ ਤਖਤ ਦੀ ਮੋਹਰ ਲੱਗੇ ਤੇ ਹੁਣ ਜੇ ਕੋਈ ਮੰਨੇ ਚਾਹੇ ਨਾ ਮੰਨੇ ਉਹ ਉਹ ਇਹ ਮਟੀਰੀਅਲ ਆ ਜਦ ਅਕਾਲ ਤਖਤ ਨੇ ਬਣਾ ਕੇ ਕਮੇਟੀ ਸ਼ਾਮਣੀ ਕਮੇਟੀ ਨੇ ਬਾਬਾ ਜੀ ਦੇ ਵੀ ਉਹਦੇ ਵਿੱਚ ਸਾਰੀ ਵਿਚਾਰ ਕੀਤੀ ਹੈ ਉਹ ਬਿਆਨ ਵੀ ਸਾਡੇ ਕੋਲ ਪਏ ਆ ਸੋ ਇਸ ਕਰਕੇ ਉਹ ਜਿਹੜੀ ਹੋ ਚੁੱਕੀ ਉਹ ਅਕਾਲ ਤਖਤ ਤੋਂ ਮੋਹਰ ਲੱਗ ਚੁੱਕੀ ਹੈ ਬਾਬਾ ਐਮ ਐਸ ਕਮੇਟੀ ਦਾ ਕਹਿਣਾ ਕਿ ਜੇ ਗੁਰਵਿੰਦਰ ਪਾਲ ਸਿੰਘ ਢੁੱਲਰ ਬਾਹਰ ਆਉਂਦੇ ਆ ਤੇ ਮੇਰੀ ਜਾਨ ਦੀ ਜ਼ਿੰਮੇਵਾਰੀ ਐਸਜੀਪੀਸੀ ਦੀ ਹੋਵੇਗੀ ਦੇਖੋ ਬੈਂਤੀ ਇਹ ਆ ਇੱਕ ਮੁਲਕ ਦਾ ਕਾਨੂੰਨ ਆ ਇਸ ਮੁਲਕ ਦੇ ਕਾਨੂੰਨ ਦੇ ਵਿੱਚ ਜਾਂ ਤੱਕ ਉਹ ਅਮੈਂਡਮੈਂਟ ਕਰਨੀ ਪਊ। ਵੀ ਜੇ ਬੰਦਾ ਕੋਈ ਸਜ਼ਾ ਕੱਟ ਲੈਂਦਾ ਫਿਰ ਮਦਈ ਕੋ ਕਰਾਂਗੇ ਫਿਰ ਤਾਂ ਮੇਰੇ ਖਾਲ ਜੇਲਾ ਭਰੀਆਂ ਰਹਿਣਗੀਆਂ। ਫਿਰ ਤਾਂ ਕੋਈ ਵੀ ਨਹੀਂ ਬਾਹਰ ਆਊਗਾ। ਇਹ ਕਿਸੇ ਦੀ ਇੰਡੀਵਿਜੁਅਲ ਸੋਚ ਹੋ ਸਕਦੀ ਕਾਨੂੰਨ ਦੀ ਨਹੀਂ ਕਾਨੂੰਨ ਸਾਰਿਆਂ ਲਈ ਇੱਕੋ ਜਿਹਾ। ਪਰ ਤਾਂ ਜਿਹੜੀ ਕਮੇਟੀ ਨੇ ਆਪ ਤੁ ਲੜਦੀ ਰਿਹਾਈ ਨੂੰ ਰੋਕਿਆ ਉਹਦੇ ਵਿੱਚ 32 ਕੈਦੀ ਸੀ ਜਿਨ੍ਹਾਂ ਦੀ ਰਿਹਾਈ ਜਿਹੜੀ ਮੰਗੀ ਗਈ ਸੀ ਉਹ ਸਾਰਿਆਂ ਨੂੰ ਉਹ ਬੱਤੀਆਂ ਦੀ ਕਿਸੇ ਦੀ ਆਪਣੇ ਤੌਰ ਤੇ ਹੋ ਸਕਦੀ ਕਿਤੇ ਹੋਰ ਪੱਖ ਦੇ ਹੋਊ ਇਹ ਸਾਡੇ ਕੌਮੀ ਹੀਰੋ ਆ। ਇਹ ਕੋਈ ਜਾਤ ਲੈ ਨਹੀਂ ਗਏ ਇਹਨਾਂ ਨੇ ਕੋਈ ਇੰਡੀਵਿਜੂਅਲ ਐਕਟ ਨਹੀਂ ਕੀਤਾ ਇਹਨਾਂ ਨੇ ਇੱਕ ਕੌਮ ਦੀ ਦਰਦ ਤੇ ਪੀੜਾ ਜਿਹੜੀ ਸੀ ਉਹ ਹੰਡਾਈ ਆ ਇਸ ਕਰਕੇ ਇਹਨਾਂ ਨੂੰ ਬਾਕੀਆਂ ਨਾਲ ਨਾ ਜੋੜੀਏ ਇਹ ਜਿਹੜੇ ਸਾਡੇ ਸਿੱਖ ਹੀਰੋ ਆ ਮੰਨ ਲੋ ਕਹਿਣ ਤੋਂ ਭਾਵੇਂ ਇਹਨਾਂ ਨੇ ਆਪਣੇ ਲਈ ਨਹੀਂ ਇਹਨਾਂ ਨੇ ਕੌਮ ਦੇ ਜਿਲੇ ਪੀੜਾ ਪਈ ਉਹਦੇ ਲਈ ਆਪਣੇ ਦਰਦ ਜਿਹੜੇ ਆ ਉਹਦੇ ਉਹਦੇ ਤਹਿ ਸਾਰੀ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਏ ਹੁਣ ਇਹ ਪਹਿਲੀ ਨੂੰ ਮੀਟਿੰਗ ਕਰਕੇ ਫਿਰ ਤੁਹਾਨੂੰ ਉਦੋਂ ਨੂੰ ਫੇਸ ਜਨਰਲ ਹਾਊਸ ਦੀ ਹੋਊਗੀ ਫਿਰ ਆਪਾਂ ਰੂਰ ਬਹਿਣਾ ਹੀ ਆ ਇਦਾਂ ਪ੍ਰਧਾਨ ਜੀ 27 ਤਰੀਕ ਐ ਜੀ ਭਾਈ ਰਾਜੋ ਆਣਾ ਮਾਮਲੇ ਚ ਜਥੇਦਾਰ ਸਾਹਿਬ ਨੂੰ ਉਹਨੂੰ ਅੱਗੇ ਵਧਾਉਣ ਵਾਸਤੇ ਬੇਨਤੀ ਉਹਦੇ ਲਈ ਦੇਖੋ ਇੱਕ ਮਿੰਟ ਆ ਜਾਓ ਮੇਰੇ ਤਾਂ ਉਹਦੇ ਲਈ ਇਦਾਂ ਸੀ ਵੀ ਅਸੀਂ ਇੱਥੇ ਬੈਠ ਕੇ ਮੀਟਿੰਗ ਕੀਤੀ ਸੀ ਉਦੋਂ ਤੇ ਪੰਜੇ ਮੈਂਬਰ ਸਾਹਿਬਾਨ ਨੇ ਉਦੋਂ ਇਹ ਫੈਸਲਾ ਕੀਤਾ ਸੀ ਕਿ 22 ਤਰੀਕ ਤੱਕ ਜਿਹੜੇ ਉਹ ਸਮਾਗਮ ਇਹ ਅਜੁੱਧਿਆ ਤੇ ਚੱਲਦੇ ਆ ਹੁਣ ਅਸੀਂ ਇੱਕ ਤਾਂ ਚਿੱਠੀ ਡੀਜੀਪੀ ਨੂੰ ਲਿਖਿਆ ਸ਼ੋਮਣੀ ਕਮੇਟੀ ਵੱਲੋਂ ਇੱਕ ਸੋਵਡੈਂਟ ਜੇਲ੍ਹ ਨੂੰ ਲਿਖਿਆ ਕਿ ਸਾਨੂੰ ਪੰਜ ਮੈਂਬਰੀ ਨੂੰ ਭਾਈ ਰਾਜੋਵਾਨਾ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਜਾਵੇ ਇੱਕ ਚਿੱਠੀ ਜਿਹੜੀ 3 ਦਸੰਬਰ ਨੂੰ ਹੋਮ ਲਿਸਟ ਨੂੰ ਦਿੱਤੀ ਸੀ ਲਿਖੀ ਸੀ ਮੈਂ ਆਪਣੇ ਵੱਲੋਂ ਉਹ ਚਿੱਠੀ ਦਾ ਰਿਮਾਈਂਡਰ ਵੀ ਦਿੱਤਾ ਗਿਆ ਕਿ ਸਾਨੂੰ ਸਮਾਂ ਜਿਹੜਾ ਹੈ ਉਹ ਛੇਤੀ ਤੋਂ ਛੇਤੀ ਦਿੱਤਾ ਜਾਵੇ ਕਿਉਂਕਿ ਉਹਦੇ ਵਿੱਚ ਹੋਮ ਲਿਸਟਰ ਸਾਹਿਬ ਦੇ ਭੈਣ ਜੀ ਚੜ੍ਹਾਈ ਕਰ ਗਏ ਸੀ ਕੁਝ ਆਜੁੱਧੇ ਵਾਲਾ ਸਿਗਾ ਉਹ ਅਸੀਂ ਨਿਰੰਤਰ ਤੌਰ ਦੇ ਉੱਤੇ ਜਾਰੀ ਆ ਤੇ 27 ਤਰੀਕ ਵੀ ਆ ਰਹੀ ਆ ਉਹਦਾ ਵੀ ਬੈਠ ਕੇ ਜਹਦਾਰ ਸਾਹਿਬ ਨੂੰ ਬੇਨਤੀ ਕਰਦੇ ਨੇ ਇਲੈਕਸ਼ਨ ਅਨਾਉਂਸ ਹੋ ਜਾਂਦੀਆਂ ਤੇ ਕੰਮ ਰੁਕ ਜਾਂਦੇ ਜੀ ਰਹਿ ਜਾਂਦੇ ਨਹੀਂ ਰੁਕਦੇ ਨਹੀਂ ਹੁੰਦੇ ਕੰਮ ਕੰਮ ਚੱਲਦੇ ਆ ਕੰਮ ਕਦੇ ਰੁਕਦੇ ਆ ਉਹਦਾ ਹੁਣ ਨਹੀਂ ਨਹੀਂ ਇਹ ਤਾਂ ਉਹਦਾ ਹੁਣ 24 ਤੋਂ ਪਿੱਛੇ 15 ਨੂੰ 15 9 ਸਾਲ ਪਿੱਛੇ ਜਾਣਾ ਇਲੈਕਸ਼ਨ ਆ ਗਈ